ਹਾਂਜੀ, ਇਹ ਬੁਣਤੀ ਪਾਵਾਂਗੇ। ਇਹ ਬੁਣਤੀ ਦੀ ਪਹਿਲੀ ਸਿਲਾਈ ਪੁੱਠੇ ਪਾਸੇ ਤੋਂ ਸ਼ੁਰੂ ਹੁੰਦੀ ਆ। ਹੁਣ ਆਪਾਂ ਇਹਦੀ ਸਿਲਾਈ ਪੁੱਠੇ ਪਾਸੇ ਤੋਂ ਸ਼ੁਰੂ ਕਰਾਂਗੇ। ਇੱਕ, ਦੋ, ਦੋ ਬਿਨਾਂ ਬੁਣੇ ਤਾਰਨੇ ਆ। ਜਿਹੜੇ ਅਗਲੇ ਇੱਕ, ਦੋ, ਅੱਠ ਬੁਣਨੇ ਆ, ਇਸੇ ਤਰ੍ਹਾਂ ਵਲ ਪਾ ਕੇ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਬੁਣਨ ਤੋਂ ਬਾਅਦ ਅੱਠ ਵਲ ਪਾ ਕੇ ਬੁਣਿਆ, ਉਹਦੇ ਬਾਅਦ ਆਪਾਂ ਦੋ ਬਿਨਾਂ ਬੁਣੇ ਤਾਰਨੇ, ਐਵੇਂ ਤਾਰ ਲਏ। ਫਿਰ ਆਪਾਂ ਅੱਠ ਬੁਣਨੇ ਵਲ ਪਾ ਕੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਫਿਰ ਆਪਾਂ ਦੋ ਬਿਨਾਂ ਬੁਣੇ ਤਾਰਨੇ ਆ। ਫਿਰ ਇੱਧਰ ਜਿੰਨੇ ਆ ਜਾਣਗੇ, ਇੱਕ, ਦੋ, ਤਿੰਨ, ਚਾਰ ਆ ਗਏ ਆਪਣੇ ਸਿਰੇ ਤੇ। ਇੱਕ ਆਪਾਂ ਬਿਨਾਂ ਬੁਣਿਆ ਤਾਰਨਾ, ਸਿਰਾ ਕਰਕੇ ਬੁਣ ਲਾਂਗੇ। ਚੱਲ ਸਿੱਧੀ ਸਿਲਾਈ 'ਚ ਆਪਾਂ ਇਹਦੇ ਵਲ ਤਾਰਨੇ ਆ। ਇੱਕ, ਦੋ, ਤਿੰਨ, ਚਾਰ, ਇਹ ਸਿਰੇ ਤੇ ਚਾਰ ਆਏ ਸੀ। ਇਹ ਆਪਾਂ ਚਾਰ ਹੀ ਐਂ ਉਲਟਾਉਣੇ ਨੇ, ਜਿਵੇਂ ਇਹਦੇ ਵਿੱਚ ਦੀ ਕੱਢਣੇ ਹੋਣ। ਇਹ ਆਪਾਂ ਇਸ ਢੰਗ ਨਾਲ ਬੁਣਾਂਗੇ। ਦੋ ਛੱਡ ਕੇ ਤੀਜਾ ਬੁਣ ਲਾਂਗੇ, ਇਹ ਇਹਦੇ ਵਿੱਚ ਦੀ ਐਂ ਕੱਢ ਲਾਂਗੇ। ਇਹ ਇਕੱਲੇ ਇਕੱਲੇ ਬੁਣਨੇ ਆ, ਸਿੱਧੇ ਬੁਣਨੇ ਆ, ਵਲ ਕੱਢ ਕੇ। ਇਹ ਐਵੇਂ ਉਹ ਹੋ ਗਿਆ, ਵਟਾਏ ਗਏ। ਤੇ ਜਿਹੜੇ ਇਹ ਤਾਰਨੇ ਆਪਾਂ, ਇਹ ਆਪਾਂ ਬਿਨਾਂ ਬੁਣੇ ਹੀ ਤਾਰਨੇ ਆ। ਪਿਛਲੀ ਸਿਲਾਈ ਵੀ ਬਿਨਾਂ ਬੁਣੇ ਤਾਰੇ ਸੀ, ਬੁਣਨੇ ਨਹੀਂ ਹੈਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਹ ਅੱਠ ਵਲਾਂ ਵਾਲੇ ਤਾਰ ਲਏ। ਇਹਦੇ ਵੀ ਚਾਰ ਉੱਧਰ ਲਿਜਾਣੇ ਨੇ, ਚਾਰ ਉੱਧਰ ਲਿਜਾਣੇ ਨੇ। ਇਵੇਂ ਸੌਖਾ ਤਰੀਕਾ। ਚਾਰ ਛੱਡ ਕੇ ਪੰਜਵਾਂ ਕੁੰਡਾ ਫੜ ਲਿਆ ਬੁਣਨ ਨੂੰ, ਇਵੇਂ ਬੁਣ ਲਿਆ। ਇਹਨੂੰ ਸਿਲਾਈ ਦੇ ਵਿੱਚ ਦੀ ਕੱਢਾਂਗੇ। ਫੇਰ ਪਿਛਲਾ ਬੁਣ ਲਿਆ, ਫੇਰ ਵਿੱਚ ਦੀ ਕੱਢਾਂਗੇ, ਫਿਰ ਤੀਜਾ ਬੁਣ ਲਿਆ, ਫਿਰ ਚੌਥਾ ਬੁਣ ਲਿਆ। ਚਾਰ ਬੁਣ ਕੇ ਜਿਨ੍ਹਾਂ ਦੇ ਵਿੱਚ ਦੀ ਕੱਢਿਆ ਚਾਰ, ਹੁਣ ਇਹ ਇਕੱਲੇ ਇਕੱਲੇ ਬੁਣ ਲਾਂਗੇ। ਪੁੱਠੇ ਬੁਣਨੇ ਵੀ, ਸਿੱਧੇ ਬੁਣਨੇ ਆ, ਸੌਰੀ। ਇਹ ਬਿਨਾਂ ਬੁਣੇ ਤਾਰਨੇ ਆ ਦੋ। ਫਿਰ ਆਪਾਂ ਵਲ ਤਾਰਨੇ ਨੇ। ਵਲ ਤਾਰ ਕੇ ਫਿਰ ਆਪਾਂ ਪਿਛਲੇ ਚਾਰ ਪਹਿਲਾਂ ਬੁਣਨੇ ਨੇ।
ਇਸੇ ਲੋਟ ਹੀ ਬੁਣਨੇ ਆ ਇਹ। ਸਾਫ ਆਪਾਂ ਨੂੰ ਦੋ ਵੱਟਾਂ ਚਾਹੀਦੀਆਂ ਨੇ। ਇਸ ਤੋਂ ਬਾਅਦ ਆਪਾਂ ਦੋ ਵੱਟਾਂ ਪਾਵਾਂਗੇ ਬੁਣਤੀ 'ਚ। ਇਸੇ ਲੋਟ ਚਾਰ ਪਿਛਲੇ ਪਹਿਲਾਂ ਬੁਣਨੇ ਆ, ਇਹ ਇਕੱਲਾ ਇਕੱਲਾ ਬੁਣਨਾ। ਪੁੱਠੀ ਸਿਲਾਈ ਇਹ ਸਾਰੀ ਪੁੱਠੀ ਪਾਵਾਂਗੇ। ਇਹ ਆਪਣੀ ਬੁਣਤੀ ਇਸ ਹਿਸਾਬ ਦੀ ਬਣ ਗਈ। ਆਪਣੇ ਚੈਨਲ ਦਾ ਨਾਮ ਹੈ ਬਾਵਾ ਫੈਮਲੀ ਸੱਤ ਸੌ ਛਿਆਸੀ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਭੈਣੋ, ਲਾਈਕ ਵੀ ਕਰ ਲਿਆ ਕਰੋ।